ਵੀ ਅਸੀਂ ਧੱਜੀਆਂ ਉਡਾ ਦਾਂਗੇ, ਕਾਨੂੰਨ ਬੰਦ ਕੀਤਾ ਜਾਵੇ ਬਸ। ਇਹ ਕਾਨੂੰਨ ਬੰਦ ਕੀਤਾ ਜਾਵੇ, ਕਿਉਂਕਿ ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ ਇਹ ਕਾਨੂੰਨ ਦੇ ਥੱਲੇ ਆ ਕੇ ਨਾ ਤਾਂ ਸਾਡੀ ਸਰਕਾਰਾਂ ਸਾਡੀਆਂ ਸੁਣਦੀਆਂ, ਨਾ ਪੁਲਿਸ ਸੁਣਦੀ ਆ। ਫਿਰ ਅਸੀਂ ਆਪਦੀ ਆਈ ਤੇ ਆ ਕੇ ਮਾਰੇ, ਫਿਰ ਕਹਿੰਦੇ ਇਹਨਾਂ ਕਿਸੇ ਨੇ ਮਾਰੇ ਨਹੀਂ। ਅਸੀਂ ਇਹਨਾਂ ਦਾ ਦੁੱਖ ਕੀ ਸੁਣਾਂਗੇ, ਹੋਰ ਕੌਣ ਸੁਣੂਗਾ? ਇਹ ਕੋਈ ਵੀ ਦੁੱਖ ਇਹਨਾਂ ਦਾ ਸੁਣਦਾ ਹੈਗਾ।
ਮੇਨ ਗੱਲ ਮਾਵਾਂ ਦੀ ਉਹ ਗਲਤੀ ਆ, ਜਿਹੜਾ ਆਪਣੇ ਨੂੰਹ ਨੂੰ ਇੱਜ਼ਤ ਘੱਟ ਦਿੰਦੀਆਂ ਵਾ, ਧੀਆਂ ਨੂੰ ਵੱਧ ਦੇਣ ਲੱਗ ਪੈਂਦੀਆਂ। ਤੇ ਜਦੋਂ ਆਪਦੀਆਂ ਧੀਆਂ ਨਾਲ ਇਸ ਤਰ੍ਹਾਂ ਹੁੰਦੀ ਆ, ਫਿਰ ਮੁੜ ਕੇ ਹਿੱਕ ਤਾਣ ਕੇ ਖੜਦੇ ਆ ਵੀ ਸਾਡੀਆਂ ਕੁੜਮਣੀਆਂ ਦੀ ਗਲਤੀ ਆ, ਵੀ ਆਪਦੀਆਂ ਧੀਆਂ ਦੀ ਗਲਤੀ। ਜੇ ਤੁਸੀਂ ਆਪਣੀਆਂ ਧੀਆਂ ਦਾ ਪੱਖ ਪੂਰਦੀਆਂ ਵਾ ਤੇ ਫਿਰ ਗਾਂਹ ਕੁੜਮਣੀਆਂ ਤੁਹਾਡੀਆਂ ਨੀ ਪੱਖ ਪੂਰਨਗੀਆਂ, ਉਹ ਵੀ ਤੇ ਫਿਰ ਧੀਆਂ ਨਾਲ ਖੜਦੀਆਂ। ਜਦੋਂ ਤੁਸੀਂ ਆਪਦੀਆਂ ਨੂੰਹਾਂ ਛੱਡ ਕੇ ਆਪਣੀਆਂ ਧੀਆਂ ਨਾਲ ਖੜਦੀਆਂ ਵਾ।
ਜ਼ਿਆਦਾ ਰੋਲ ਨਨਾਣਾਂ ਦਾ ਤੇ ਸੱਸਾਂ ਦਾ ਹੀ ਹੁੰਦਾ ਜੀ।
ਜ਼ਿਆਦਾ ਇਹਨਾਂ ਦਾ ਹੀ ਹੁੰਦਾ। ਹਾਂਜੀ।
ਇਹੀ ਨੀ ਘਰ ਵਸਣ ਦੇ ਪੁੱਤਾਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਜਿਹੜੀ ਭੀੜ ਚਲਾਈ ਹੋਈ ਹੈ ਧੀਆਂ ਵਸਾਉਣ ਦੀ, ਹੈ ਨਾ ਜੀ। ਤੇ ਪਹਿਲੋਂ ਆਪਾਂ ਪੰਜਾਬ ਵਿੱਚ ਹੀ ਤੇ ਕੱਲ੍ਹ ਦੇ ਆਪਾਂ ਪਹੁੰਚੇ ਹੋਏ ਇੱਥੇ ਰਾਜਸਥਾਨ। ਤੇ ਰਾਜਸਥਾਨ ਦੇ ਜਿਹੜੇ ਆ ਬਹੁਤ ਜ਼ਿਆਦਾ ਜਿਹੜੇ ਆਪਣੇ ਕੋਲ ਕੇਸ ਲਿਖੇ ਹੋਏ ਪਏ, ਕੁਛ ਸੰਗਤ ਆਈ ਵੀ ਜਾਂਦੀ ਪਈ ਹੈ, ਹਨਾ। ਤੇ ਆਪਾਂ ਕਹਿੰਦੇ ਆਪਣੇ ਪੰਜਾਬ ਵਿੱਚ ਵੀ ਆ, ਹਨਾ, ਵੀ ਨਜਾਇਜ਼ ਧੱਕਾ ਹੋ ਰਿਹਾ ਧੀਆਂ ਨਾਲ। ਪਰ ਰਾਜਸਥਾਨ ਵਿੱਚ ਵੀ ਆ ਕੇ ਦੇਖਿਆ, ਰਾਜਸਥਾਨ ਦੇ ਵਿੱਚ ਵੀ ਇਹੋ ਹੀ ਮੈਟਰ, ਰਾਜਸਥਾਨ ਦੇ ਵਿੱਚ ਵੀ ਧੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਤੰਗ ਪਰੇਸ਼ਾਨ ਕੀਤਾ ਜਾਂਦਾ ਪਿਆ। ਜਿਹੜੇ ਹਸਬੈਂਡ ਆ ਨਾ, ਉਹ ਵੀ ਆਪਣੇ ਰਿਲੇਸ਼ਨਸ਼ਿਪ ਦੇ ਵਿੱਚ ਤੀਵੀਆਂ ਰੱਖੀਆਂ ਹੋਈਆਂ ਵਾ, ਪਰ ਜਿਹੜੀਆਂ ਆਪਦੀਆਂ ਜਨਾਨੀਆਂ ਉਹ ਬਾਹਰ ਛੱਡੀਆਂ ਹੋਈਆਂ, ਕੱਢੀਆਂ ਹੋਈਆਂ ਵਾ, ਹਨਾ। ਪਰ ਮੈਂ ਇੱਕ ਮੈਸੇਜ ਦਊਂਗੀ, ਜਿਹੜੀਆਂ ਬਾਹਰ ਵਾਲੀਆਂ ਜਨਾਨੀਆਂ ਜਿਹੜੀਆਂ ਨਾ ਦੂਜੇ ਦੋਨਾਂ ਜੀਆਂ ਦੇ ਵਿੱਚ ਆਣ ਕੇ ਦਖਲਅੰਦਾਜ਼ੀ ਦਿੰਦੀਆਂ, ਜਿਹੜੀ ਪਹਿਲੀ ਲਾਵਾਂ ਦੀ ਵਿਆਹੁਣ ਨਾ ਲੈਣੀ ਉਹੋ ਹੀ ਆ, ਜਿਹੜੀ ਉਹਦੀ ਟੌਰ ਆ ਨਾ ਰਹਿਣੀ ਉਹੋ ਹੀ ਆ। ਜਿੰਨੀ ਮਰਜ਼ੀ ਬਰਾਬਰੀ ਨਹੀਂ ਤੁਸੀਂ ਕਰ ਸਕਦੇ ਆ, ਚਾਹੇ ਤੁਸੀਂ ਲੱਖ ਰਿਲੇਸ਼ਨਸ਼ਿਪ ਚ ਆ ਜਾਓ, ਚਾਹੇ ਤੁਸੀਂ ਰੱਖ ਦੋਨਾਂ ਜੀਆਂ ਚ ਆਣ ਕੇ ਫਰਕ ਪਵਾ ਦਿਓ, ਰਹਿਣੀਆਂ ਤੁਸੀਂ ਬਾਹਰ ਵਾਲੀਆਂ ਹੀ ਵੱਜਣੀਆਂ ਵਾ, ਠੀਕ ਹੈ ਨਾ। ਰਹਿਣਾ ਤੁਸੀਂ ਘਰ ਵਾਲੀ ਜਿਹੜੀ ਉਹਦੀ ਅਸਲੀ ਨਾ ਉਹੀ ਵੱਜਣੀ, ਉਹਦੀ ਪੈਰ ਦੀ ਜੁੱਤੀ ਹੀ ਰਹਿਣਾ ਤੁਸੀਂ। ਜਿੰਨਾ ਮਰਜ਼ੀ ਤੁਸੀਂ ਘਰ ਪੱਟੀ ਜਾਓ, ਜਿਹੜੀਆਂ ਵਿਆਹੀਆਂ ਵਰਿਆਂ ਦੇ ਵਿੱਚ ਆਣ ਕੇ ਦੋਨਾਂ ਜੀਆਂ ਦੇ ਵਿੱਚ ਆਣ ਕੇ ਤੀਜੀ ਆਣ ਕੇ ਘਰ ਪੱਟਦੀ ਆ ਨਾ, ਇੱਕ ਹਿਸਾਬ ਨਾਲ ਔਰਤ ਦੇ ਨਾਂ ਤੇ ਉਹ ਕਲੰਕ ਆ ਜਨਾਨੀ, ਇੱਕ ਹਿਸਾਬ ਨਾਲ ਲਾਹਣਤ ਵਾ, ਲੱਖ ਲੱਖ ਦੀ ਲਾਹਣਤ ਆ ਉਸ ਔਰਤ ਦੀ, ਜਿਹੜੀ ਦੋਨਾਂ ਜੀਆਂ ਦੀ ਆਣ ਕੇ ਵਿੱਚ ਤੀਜੀ ਆਣ ਕੇ ਵਿੱਚ ਘਰ ਜਿਹੜਾ ਬਰਬਾਦ ਕਰਦੀ ਆ। ਤੇ ਬਾਕੀ ਆਪਾਂ ਆਪ ਜੀ ਇਹਨਾਂ ਦੇ ਕੋਲੋਂ ਸੁਣਦੇ ਆ ਪੱਖ ਵੀ ਕਿਸ ਤਰ੍ਹਾਂ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਜੀਤ ਕੌਰ ਹੈ ਜੀ।
ਕਿਹੜੇ ਪਿੰਡ ਵਿਆਹੇ ਹੋ ਤੇ ਕੀ ਮਸਲਾ ਤੁਹਾਡਾ ਸਾਰਾ?
ਜੀ ਮੈਂ ਰਹਿਣ ਵਾਲੀ ਤਾਂ ਪੇਕੇ ਮੇਰੇ ਟਿੱਬੀ ਹੈ ਵਿਆਹੀ, ਮੈਂ ਰਾਮਸਰੇ ਕੋਲੇ ਵੀ ਐਸ ਐਸ ਡਬਲਯੂ ਹੈ ਤੇ ਮੈਂ ਮੇਰੇ ਘਰ ਵਾਲੇ ਨਾਲ ਰਹਿਣਾ ਚਾਹੁੰਦੀ ਹੈ ਤੇ ਮੇਰੇ ਘਰ ਵਾਲੇ ਨੇ ਵੀ ਦੂਜੀ ਜਨਾਨੀ ਲਿਆ ਰੱਖੀ ਹੈ। ਮੈਂ ਚਾਹੁੰਦੀ ਹਾਂ ਵੀ ਮੈਨੂੰ ਤੇ ਮੇਰੇ ਬੱਚੇ ਨੂੰ ਉਹ ਰੱਖੇ, ਅਸੀਂ ਆਪਦੇ ਘਰੇ ਰਹੀਏ। ਵੀ ਮੈਂ ਬਹੁਤ ਵਾਰੀ ਪੰਚਾਇਤਾਂ ਵੀ ਕੀਤੀਆਂ ਵੀ ਹੈ, ਬਹੁਤ ਵਾਰੀ ਮੈਂ ਕੇਸਾਂ 'ਚ ਵੀ ਹੈ, ਮੇਰੇ ਕੇਸ ਚੱਲੀ ਜਾਂਦੇ, ਇੱਕ ਟਿੱਬੀ ਚੱਲੀ ਜਾਂਦੇ, ਇੱਕ ਜੋਧਪੁਰ ਚੱਲੀ ਜਾਂਦਾ। ਵੀ ਮੈਂ ਇਹ ਕਹਿੰਦੀ ਹਾਂ ਵੀ ਮੈਨੂੰ ਮੇਰੇ ਘਰ ਵਾਲਾ ਵਸਾਵੇ, ਮੈਂ ਉੱਥੇ ਰਹਿਣਾ ਚਾਹੁੰਦੀ ਹਾਂ ਆਪਦੇ ਬੱਚੇ ਦੇ ਕੋਲ, ਆਪਦੇ ਨਾਲ, ਆਪਦੇ ਘਰੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪੇਕੇ ਪਰਿਵਾਰ ਬੈਠੇ ਨੂੰ?
ਜੀ ਮੈਨੂੰ ਅੱਠ ਸਾਲ ਹੋ ਗਏ।
ਅੱਠ ਸਾਲ ਹੋ ਗਏ। ਕੋਈ ਕੇਸ ਵਗੈਰਾ ਚੱਲ ਰਿਹਾ?
ਹਾਂਜੀ।
ਤੇ ਖਰਚਾ ਵਗੈਰਾ ਕੋਈ ਨਹੀਂ ਮਿਲ ਰਿਹਾ?
ਨਹੀਂ ਜੀ।
ਤੇ ਬੱਚਾ ਕਿੰਨੇ ਸਾਲ ਦਾ ਤੁਹਾਡਾ?
ਬੱਚਾ ਮੇਰਾ ਸਤਾਰਾਂ ਸਾਲਾਂ ਦਾ ਜੀ।
ਅੱਛਾ, ਦੂਸਰਾ ਵਿਆਹ ਉਹਨਾਂ ਨੇ ਨਜਾਇਜ਼ ਜਨਾਨੀ ਰੱਖੀ ਆ, ਕੋਈ ਵਿਆਹ ਤਾਂ ਨਹੀਂ ਕਰਵਾਇਆ ਦੁਬਾਰੇ?
ਨਹੀਂ ਜੀ, ਉਹ ਸੁਣ ਚ ਆਇਆ ਲਿਵਿੰਗ ਰਿਲੇਸ਼ਨਸ਼ਿਪ 'ਚ ਰੱਖ ਰੱਖੀ ਹੈ।
ਰਿਲੇਸ਼ਨਸ਼ਿਪ।
ਹਾਂਜੀ।
ਤੇ ਫਿਰ ਤੁਸੀਂ ਉੱਥੇ ਹੀ ਬਸਣਾ ਚਾਹੁੰਦੇ ਹੋ ਦੁਬਾਰੇ?
ਹਾਂਜੀ।
ਤੇ ਹੋਰ ਤੁਹਾਡਾ ਪਰਿਵਾਰ ਸਾਰਾ, ਬਾਕੀ ਤੁਹਾਡਾ ਸਹੁਰਾ ਜਾਂ ਸੱਸ ਨਾਲ ਨੇ?
ਨਹੀਂ ਜੀ, ਉਹ ਮਤਲਬ ਵੀ ਉਹ ਉਹਨਾਂ ਨੂੰ ਹੈ ਵੀ ਇਹਨੂੰ ਕੱ- ਮੁੰਡੇ ਨੂੰ ਰੱਖਾਂਗੇ, ਇਹਨੂੰ ਕੱਢਾਂਗੇ ਤੇ ਜਿਹੜੀ ਜੁ- ਦੂਜੀ ਜਨਾਨੀ ਆ ਉਹਨੂੰ ਰੱਖਾਂਗੇ।
ਅੱਛਾ, ਇਕੱਲੇ ਤੁਹਾਡੇ ਪੁੱਤ ਨੂੰ ਰੱਖਣਾ ਚਾਹੁੰਦੇ ਨੇ, ਮਤਲਬ ਵੀ ਤੁਹਾਨੂੰ ਕਹਿੰਦੇ ਵੀ ਅਸੀਂ ਨਹੀਂ ਐਕਸੈਪਟ ਕਰਨਾ।
ਹਾਂਜੀ, ਹਾਂ, ਇਹਨੂੰ ਕੱਢਣਾ ਹੈ ਤੇ ਉਹ ਦੂਜੀ ਜਨਾਨੀ ਨੂੰ ਰੱਖਣਾ ਹੈ।
ਇਹ ਤੁਹਾਡਾ ਪੁੱਤਰ ਆ।
ਹਾਂਜੀ।
ਤੇ ਇੱਕ ਦਾਦੇ ਦਾ ਹੋਰ ਪੱਖ ਆਇਆ ਵਾ ਇਹਦੇ ਵਿੱਚ, ਕਹਿੰਦਾ ਦਾਦਾ ਜੀ ਇਹਨਾਂ ਨੂੰ ਕਹਿੰਦੇ ਆ ਵੀ ਮੁ- ਮੁੰਡੇ ਨੂੰ ਕਹਿੰਦੇ ਵੀ ਤੂੰ ਸਾਡੇ ਨਾਲ ਆ ਜਾ, ਪਰ ਪੰਚਾਇਤਾਂ ਰਾਹੀਂ ਨਹੀਂ ਤੈਨੂੰ ਖੜਨਾ ਹੈ। ਵੀ ਤੁਸੀਂ ਤੁਸੀਂ ਤੁਹਾਡਾ ਪੋਤਾ ਵਾ, ਤੁਹਾਡੀ ਅੰਸ਼ ਆ, ਸਗੋਂ ਦਾਦੀ ਦਾਦੇ ਨੂੰ ਤੇ ਖੁਸ਼ੀ ਹੁੰਦੀ ਆ ਵੀ ਸਾਡੀ ਗਾਂਹ ਵੀ ਜੜ ਲੱਗੀ ਆ ਹਨਾ, ਮਹਾਰਾਜ ਨੇ ਦਿੱਤਾ ਪੋਤਾ ਦਿੱਤਾ ਵਾ ਹਨਾ, ਤੇ ਲੋਕੀ ਦੇ ਸੁੱਖਾਂ ਸੁੱਖ ਦੇ ਵੀ ਸਾਨੂੰ ਪੋਤੇ ਮਿਲਣ ਵੀ, ਤੇ ਜਿਨ੍ਹਾਂ ਨੂੰ ਮਿਲਿਆ ਤੇ ਉਹ ਕਹਿੰਦੇ ਪੰਚਾਇਤ ਰਾਹੀਂ ਨਹੀਂ ਖੜਨਾ ਚਾਹੁੰਦੇ, ਇਹਨੂੰ ਕਹਿੰਦੇ ਕੱਲਾ ਬੱਸ ਚੜ੍ਹ ਕੇ ਆ ਜਾ ਸਾਡੇ ਕੋਲ,
ਵੀ ਐਸੇ ਉਹੀ ਆ ਜਾਓ ਬਸ, ਵੀ ਸਿੱਧਾ ਘਰੇ ਆ ਜਾਓ।
ਵੀ ਉਹ ਹੀ ਆ ਜੇ। ਵੀ ਤੁਸੀਂ ਸਗੋਂ ਲਿਖ ਲਿਖਾ ਕਰਕੇ ਕਹੋ ਵੀ ਸਾਡਾ ਬੱਚਾ ਵਾ, ਅਸੀਂ ਖੜਨਾ ਚਾਹੁੰਦੇ ਆ, ਵੀ ਦੱਸ ਵੀ ਤੁਸੀਂ ਵੀ ਆਪਣੇ ਘਰ ਆਓ, ਵੀ ਹੱਕ ਬਣਦਾ ਇਹਨਾਂ ਦਾ ਜਾਂਦਾ। ਬਾਕੀ ਇਹਨਾਂ ਦੇ ਪਿਓ ਦੇ ਵੀ ਇੱਕ ਹਿਸਾਬ ਨਾਲ ਲਾਹਨਤਾਂ ਵਾ ਹੈ ਵੀ ਤੈਨੂੰ ਐਡਾ ਸੋਹਣਾ ਹੀਰੇ ਵਰਗਾ ਪੁੱਤ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਨ ਦੇ ਨਾਲ ਤੇਰੇ ਬਰਾਬਰ ਹੋਇਆ ਪਿਆ ਜਵਾਨ, ਵੀ ਤੂੰ ਆਪਣੇ ਪੁੱਤ ਨੂੰ ਆਪਣਾ ਸਾਥ ਦੇ, ਵੀ ਆਪਣੇ ਨਾਲ ਰੱਖ, ਘਰੇ ਰੱਖ ਵੀ। ਤੇ ਬਾਕੀ ਦੇ ਕੀ ਕਹਿਣਾ ਚਾਹੁੰਦੇ ਤੁਸੀਂ?
ਤੁਹਾਡਾ ਕੀ ਪੱਖ ਹੈ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹੈਗੇ ਆ ਵੀ ਸਾਨੂੰ ਘਰੇ ਲੈ ਕੇ ਜਾਣ, ਮੇਰੀ ਮੰਮੀ ਨੂੰ ਵਸਾਉਣ ਅਤੇ ਸਾਡੇ ਨਾਲ ਜਿਵੇਂ ਆਮ ਬੰਦਿਆਂ ਨਾਲ ਰਹਿੰਦੇ ਹੈਗੇ ਆ, ਚੰਗਾ ਖੁਸ਼ੀ ਪਰਿਵਾਰ ਰਹਿੰਦਾ ਹੈਗਾ, ਉਵੇਂ ਰਹਿਣ, ਵਧੀਆ ਸਾਰਾ ਕੁਛ ਹੋਵੇ।
ਤੁਸੀਂ ਆਪਣੇ ਘਰੇ ਜਾਣਾ ਚਾਹੁੰਦੇ ਹੋ, ਆਪਦੇ ਦਾਦਾ ਦਾਦੀ ਲਵੇ, ਆਪਦੇ ਭਾਪੇ ਲਵੇ?
ਹਾਂਜੀ, ਜਾਣਾ ਚਾਹੁੰਦੇ ਹੈਗੇ, ਬਿਲਕੁਲ ਜਾਣਾ ਚਾਹੁੰਦੇ ਹਾਂ।
ਅੱਛਾ, ਤੇ ਹੁਣ ਤੁਹਾਡਾ ਗ- ਗੱਲਬਾਤ ਹੁੰਦੀ ਤੁਹਾਡੇ ਡੈਡੀ ਨਾਲ ਬਿਲਕੁਲ ਵੀ?
ਹਾਂਜੀ, ਹੁੰਦੀ ਹੈਗੀ ਆ। ਕੁਛ ਕੁ ਦਿਨ ਪਹਿਲਾਂ ਸਕੂਲੇ ਵੀ ਆਏ ਸੀਗੇ।
ਅੱਛਾ, ਕੀ ਕਹਿੰਦੇ ਉੱਥੇ ਆ ਕੇ ਫਿਰ?
ਉੱਥੇ ਆ ਕੇ ਕਹਿੰਦੇ ਸੀਗੇ ਵੀ ਮੈਂ ਤਾਂ ਵਿਆਹ ਕਰਾ ਲਿਆ, ਤੂੰ ਇਕੱਲਾ ਹੁਣ ਤਾਂ ਆ ਜਾ, ਵੀ ਮੈਂ ਤੇਰੀ ਮੰਮੀ ਨੂੰ ਲੈ ਕੇ ਜਾਂਦਾ ਗਾ।
ਕੀ ਕਾਰਨ ਦੱਸਦਾ ਤੁਹਾਡੀ ਮੰਮੀ ਨੂੰ ਨਾਲ ਹੀ ਆਉਣ ਦਾ?
ਕਾਰਨ ਕੁਛ ਨਹੀਂ ਕਹਿੰਦਾ, ਕਹਿੰਦਾ ਬਸ ਮੇਰੀ ਉਹਦੇ ਨਾਲ ਬਣਦੀ ਨਹੀਂ, ਆਏ ਨਹੀਂ ਉਹ ਨਹੀਂ, ਬਸ ਐਵੇਂ ਕਰਕੇ ਜੀ ਕਹਿ ਦਿੰਦਾ ਹੈਗਾ ਵੀ ਮੈਂ ਨਹੀਂ ਲੈ ਕੇ ਜਾਂਦਾ।
ਤੂੰ ਉਹਨਾਂ ਨੂੰ ਐ ਨਹੀਂ ਕਿਹਾ ਵੀ ਤੁਸੀਂ ਨਾ ਰੱਖੋ, ਮੈਂ ਆਪਦੀ ਮੰਮੀ ਨੂੰ ਆਪਦੇ ਨਾਲ ਰੱਖਣਾ ਹੈ, ਜਦੋਂ ਮੈਂ ਹੋ ਗਿਆ ਕਰਕੇ ਕਮਾਉਣ ਵਾਲਾ?
ਐਨੇ ਸੁਣਦੇ ਨਹੀਂ ਜੀ, ਬਸ ਇੰਨਾ ਕਹਿ ਤਾ ਨਾ ਮੰਮੀ ਦਾ ਨਾਮ ਲੈ ਲਿਆ, ਇੰਨੇ ਨਾਲ ਹੀ ਬਸ ਉੱਥੋਂ ਜਾ ਵੜਦੇ ਹੈਗੇ, ਗੱਲ ਸੁਣਦੇ ਨਹੀਂ ਅੱਗੇ।
ਤੁਸੀਂ ਆਪਣੇ ਦਾਦਾ ਦਾਦੀ ਨਾਲ ਗੱਲ ਕਰੀ ਹੋਵੇ ਕੋਈ ਵੀ ਮੈਂ ਆਪਣੀ ਮੰਮੀ ਨੂੰ ਲੈ ਕੇ ਆਉਣਾ?
ਦਾ ਦਾਦਾ ਦਾਦਾ ਜੀ ਨਾਲ ਗੱਲ ਕੀਤੀ ਸੀ, ਦਾਦਾ ਜੀ ਕਹਿੰਦਾ ਕੋਈ ਨਾ ਆ ਜਾ, ਤੇਰਾ ਹੀ ਘਰ ਹੈ, ਪਰ ਉਹ ਕਹਿੰਦੇ ਹੈਗੇ ਸਿੱਧਾ ਆ ਜਾ, ਉਹ ਵੀ ਕਹਿੰਦੇ ਹੈਗੇ ਮੰਮੀ ਨੂੰ ਨਾ ਲੈ ਕੇ ਆ। ਸਾਰਿਆਂ ਦੀ ਰਲੀ ਮਿਲੀ ਭਗਤ ਹੈਗੀ ਹੈ।
ਤੇ ਜ਼ਮੀਨ ਜਮੂਨ ਕਿੰਨੀ ਆਉਂਦੀ ਆ?
ਜ਼ਮੀਨ ਛੱਬੀ ਵਿੱਘੇ ਹੁੰਦੀ ਹੈਗੀ ਹੈ।
ਤੇ ਉਹ ਜਿਹੜੀ ਦੂਜੀ ਜਨਾਨੀ ਰੱਖੀ ਹੋਈ, ਉਹਨਾਂ ਦੇ ਕਿੰਨੇ ਬੱਚੇ ਨੇ?
ਕਨਫਰਮ ਤਾਂ ਹੈ ਨੀ ਗਾ ਜੀ, ਪਰ ਇੱਕ ਵਾਰੀ ਜਿਵੇਂ ਕਿ ਮੈਂ ਪਹਿਲਾਂ ਸਕੂਲ 'ਚ ਪੜ੍ਹਦਾ ਹੁੰਦਾ ਸੀਗਾ, ਉੱਥੇ ਉਹਨਾਂ ਨੇ ਇੱਕ ਕੁੜੀ ਦਾ ਐਡਮਿਸ਼ਨ ਕੀਤਾ ਹੈਗਾ। ਜਿਵੇਂ ਜਿਹੜੀ ਪਹਿਲਾਂ ਜਨਾਨੀ ਲੈ ਕੇ ਆਇਆ ਹੈਗਾ, ਉਹਨੇ ਆਪਦੇ ਪੁਰਾਣੇ ਹਸਬੈਂਡ ਦੇ ਥਰੂ ਉਹਦਾ ਐਡਮਿਸ਼ਨ ਕਰਾਇਆ ਹੈਗਾ, ਵੀ ਜਿਹੜਾ ਮੇਰਾ ਡੈਡੀ ਹੈਗਾ ਉਹਦਾ ਨਾਮ ਨਹੀਂ ਲਿਖਿਆ ਉਹਦੇ ਵਿੱਚ।
ਅੱਛਾ, ਪਹਿਲਾਂ ਉਹ ਜਨਾਨੀ ਪਹਿਲਾਂ ਕਿਤੇ ਹੋਰ ਵੀ ਵਿਆਹੀ ਹੋਈ ਹੈ?
ਹਾਂਜੀ ਹਾਂਜੀ, ਆਤਮਾ ਸਿੰਘ ਨਾਮ ਦੇ ਬੰਦੇ ਨਾਲ ਵਿਆਹੀ ਹੋਈ ਹੈਗੀ ਹੈ, ਖੁਦ ਉਹਦਾ ਨਾਮ ਗੋਮਤੀ ਦੇਵੀ ਹੈ।
ਅੱਛਾ, ਦੂਜੀ ਦੇਵੀ ਹੈ।
ਹਾਂਜੀ।
ਵੀ ਉਹ ਪਿੱਛੋਂ ਬੱਚੇ ਲੈ ਕੇ ਆਈ ਹੈ ਤੁਹਾਡੇ ਪਾਪਾ ਦੇ ਹਨਾ?
ਹਾਂਜੀ ਹਾਂਜੀ, ਅਹ ਦੱਸਦੇ ਹੈਗੇ ਲਗਭਗ ਦੋ ਪਤਾ ਨਹੀਂ ਤਿੰਨ ਕੁੜੀਆਂ ਦੱਸਦੇ ਹੈਗੇ ਉਹਦੇ।
ਪਿੱਛੋਂ ਲੈ ਕੇ ਆਈ ਹੈ ਜਿਹੜੀਆਂ।
ਅੱਛਾ, ਉਹਨਾਂ
ਹਾਂਜੀ।
ਤੇ ਕਿਸ ਤਰ੍ਹਾਂ ਦਾ ਸਮਾਂ ਆ ਗਿਆ ਨਾ, ਜਿਹੜੇ ਸਹੁਰੇ ਆ ਨਾ ਹਨਾ, ਉਹਨਾਂ ਦੇ ਦਾਦੀ ਦਾਦਾ ਵੀ ਉਹ ਆਪਦੇ ਪੁੱਤ ਨੂੰ ਤੇ ਅੰਸ਼ ਨੂੰ ਜਿਹੜਾ ਸਮਝ ਨਹੀਂ ਦੇ, ਜਿਹੜੇ ਪਿੱਛੋਂ ਬੱਚੀਆਂ ਲੈ ਕੇ ਆਈ ਆ ਉਹਨਾਂ ਨੂੰ ਕਹੀ ਜਾਂਦੇ ਸਾਡੇ ਆਪਣੀਆਂ ਵਾ, ਤੇ ਜਿਹੜਾ ਤੁਹਾਡਾ ਆਪਣਾ ਹੀਰੇ ਵਰਗਾ ਪੋਤਾ ਵਾ ਉਹਨੂੰ ਆਪ ਗੱਲ ਨਾਲ ਨਹੀਂ ਲਾਉਂਦੇ ਪਏ ਵੀ। ਪਤਾ ਨਹੀਂ ਕਿਸ ਤਰ੍ਹਾਂ ਦਾ ਸਾਡੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਇਹ ਹਵਾ ਹੋ ਗਈ ਆ, ਜਿਹੜਾ ਆਪਣਾ ਖੂਨ ਉਹਨੂੰ ਪਛਾਣਨ ਨਹੀਂ ਦੇ ਵੀ, ਜਿਹਨੇ ਨੇੜੇ ਲਾਉਣਾ
ਗੁਰਸਿੱਖ।
ਬੱਚਾ ਵੀ।
ਗੁਰਸਿੱਖ ਬੱਚਾ ਵਾ, ਇਹੋ ਜਿਹੇ ਧੀਆਂ ਪੁੱਤ ਪਰਮਾਤਮਾ ਲ- ਲੋਕੀ ਪਰਿਵਾਰਾਂ ਵਾਲੇ ਲੱਭਦੇ ਆ ਵੀ ਸਾਨੂੰ ਧੀਆਂ ਪੁੱਤ ਮਿਲਣ, ਜਿਨ੍ਹਾਂ ਨੂੰ ਮਿਲੇ ਮਿਲੇ ਆ ਉਹਨਾਂ ਨੂੰ ਕਦਰ ਨਹੀਂ ਹੈਗੀ।
ਹਾਂ, ਤੁਹਾਡਾ ਵੀ ਕੀ ਵਿਚਾਰ ਆ ਉਹਦੇ ਬਾਰੇ ਦੁਬਾਰੇ ਵੀ ਤੁਸੀਂ ਉੱਥੇ ਹੀ ਜਾਣਾ ਪੱਕਾ?
ਹੋਰ
ਹਾਂਜੀ, ਮੈਂ ਉੱਥੇ ਹੀ ਆਪਦੇ ਬੱਚੇ ਦੇ ਨਾਲ ਉਸ ਘਰੇ ਹੀ ਵਸਣਾ ਚਾਹੁੰਦੀ ਹਾਂ, ਕਿਉਂਕਿ ਹਲੇ ਤਾਂ ਜੀ ਮੇਰਾ ਉਸ ਘਰ 'ਚ ਹੱਕ ਹੈਗਾ, ਕਿਉਂਕਿ ਮੇਰੇ ਕੇਸ ਚੱਲੀ ਜਾਂਦੇ ਆ, ਕੇਸਾਂ ਰਾਹੀਂ ਵੀ ਮੈਂ ਉਸ ਘਰ ਦੀ ਹਲੇ ਵੀ ਨੂੰਹ ਹੈਗੀ ਹੈ।
ਤੇ ਉਹ ਕੀ ਕਾਰਨ ਕਰਕੇ ਕਹਿੰਦਾ ਵੀ ਮੈਂ ਤੁਹਾਨੂੰ ਰੱਖਣਾ ਨਹੀਂ, ਕੋਈ ਵਿਵਾਦ ਕਿਹੜੀ ਗੱਲ ਦਾ ਵੀ ਤੋੜ ਕੇ?
ਜੀ ਮੇਰੀ ਇੱਕ ਨਨਾਣ ਹੈਗੀ ਹੈ ਵੱਡੀ, ਉਹਨਾਂ ਦਾ ਨਾਮ ਗੁਲਾਬੋ ਤੇ ਉਹਨਾਂ ਦੇ ਘਰ ਵਾਲੇ ਦਾ ਨਾਮ ਸੁਖਵਿੰਦਰ ਸਿੰਘ ਹੈ। ਜ਼ਿਆਦੇ ਉਹ ਹੀ ਕਸਮਾਨ ਪਾਉਂਦੇ ਆ, ਮਤਲਬ ਵੀ ਉਹ ਕਹਿੰਦੇ ਵੀ ਇਹਨੂੰ ਘਰੇ ਨਹੀਂ ਰੱਖਣਾ। ਉਹ ਕਈ ਵਾਰ ਪੰਚਾਇਤਾਂ ਕਰੀਆਂ, ਉਹੀ ਕਈ ਵਾਰ ਵੀ ਆਈ, ਜਿੰਨੇ ਵਾਰ ਵੀ ਆਈ ਉਹੀ ਮੈਨੂੰ ਕੁਟਾਉਂਦੀ ਸੀਗੀ। ਨਹੀਂ, ਮੇਰੇ ਨਾਲ ਮੇਰੇ ਹਸਬੈਂਡ ਬਹੁਤ ਵਧੀਆ ਰਹਿੰਦੇ ਆ, ਬਹੁਤ ਵਧੀਆ ਖੁਸ਼ ਵੀ ਰਹਿੰਦੇ ਆ, ਸੱਸ ਸਹੁਰਾ ਵੀ ਕੁਛ ਨਹੀਂ ਕਹਿੰਦੇ। ਪਰ ਜਿਸ ਟਾਈਮ ਉਹ ਦੋਨੇ ਜੀ ਆ ਜਾਂਦੇ, ਉਸ ਟਾਈਮ ਉਹ ਉਹਨਾਂ ਨੂੰ ਐਂ ਹੁੰਦਾ ਵੀ ਇਹਨੂੰ ਜਾਂ ਤਾਂ ਅਸੀਂ ਮਾਰ ਦਈਏ ਜਾਂ ਇਹਨੂੰ ਘਰੋਂ ਕੱਢ ਦਈਏ। ਉਹ ਮੇਰੇ ਨਾਲ ਐਵੇਂ ਹੀ ਕਰਦੇ ਉਦੋਂ।
ਮਾਤਾ ਜੀ, ਇਹ ਨਨਾਣਾਂ ਦਾ ਬੜਾ ਮਸਲਾ ਨਾ ਵੀ ਸਾਰੇ ਕਿਤੇ ਨਨਾਣ ਵਿੱਚ ਆਉਣੀ ਆਉਣੀ ਆ।
ਨਨਾਨਾ ਦਾ ਪਤਾ ਕੀ ਗੱਲ, ਅਸਲੀ ਗੱਲ ਆ ਵਾ ਮਾਵਾਂ ਦੇ ਦਬੰਡ ਸੱਸਾਂ ਦੇ, ਹਨਾ। ਜੇ ਸੱਸਾਂ ਜਿੱਥੇ ਨਨਾਨਾ ਦਖਲਅੰਦਾਜ਼ੀ ਕਰੇ ਤਾਂ ਉੱਥੇ ਨੌ ਸੱਸ ਦਾ ਪਿਆਰ ਕੀ ਬਣੂਗਾ? ਜਿੱਥੇ ਨਨਾਨਾ ਦਖਲਅੰਦਾਜ਼ੀ ਕਰਨ ਲੱਗ ਪੈਂਦਾ ਉੱਥੇ ਨੌ ਸੱਸ ਦੀ ਨੀ ਕਦੀ ਬਣਦੀ। ਜਿੱਥੇ ਨਨਾਨਾ ਆਪ ਕਹਿਣਾ ਵੀ ਹਾਂ ਵੀ ਮੰਮੀ ਤੁਹਾਡੀ ਆਪਣੀ ਇੱਜ਼ਤ ਆ, ਭਰਜਾਈ ਆ ਮੇਰੀ, ਇਹਨਾਂ ਨਾਲ ਬਣਾ ਕੇ ਰੱਖ, ਉੱਥੇ ਨੌ ਸੱਸ ਦੀ ਵੀ ਵਧੀਆ ਬਣਦੀ ਆ। ਤੇ ਜੇ ਉਹਨਾਂ ਦੀ ਇੱਥੇ ਦਖਲਅੰਦਾਜ਼ੀ ਦੇਣ ਦੀ ਤਾਂ ਉਹਨਾਂ ਦੀ ਅੱਗੇ ਵੀ ਕਿੱਥੇ ਬਣਦੀ ਹੋਊਗੀ?
ਹਾਂ, ਉਹਨਾਂ ਦਾ ਵੀ ਉਹੀ ਹਾਲ ਹੋਊ।
ਉਹੀ ਹਾਲ ਹੁੰਦਾ ਨਾ। ਉਹੀ ਆਖਿਆ ਜੀ ਆਪਣੇ ਪੇਕੇ ਪਰਿਵਾਰ ਦੇ ਵਿੱਚ ਨਹੀਂ ਆਪਣੇ ਭੈਣ ਭਰਾਵਾਂ ਦੀ ਸਹਿਮਤੀ ਕਹਿੰਦੀਆਂ ਹੈਗੀਆਂ ਵੀ ਮੇਰੀਆਂ ਭਰਜਾਈਆਂ ਖੁਸ਼ ਰਹਿਣ, ਇੱਥੇ ਮੈਂ ਆਵਾਂ ਜਾਵਾਂ।
ਜੀ ਮਾਤਾ ਹੋਰਾਂ ਦੀ ਵੀਡੀਓ ਦੇਖ ਕੇ ਆਈ ਸੀਗੀ। ਮੈਂ ਸਿੰਘਾਂ ਕੋਲ, ਮਾਤਾ ਜੀ ਹੋਰਾਂ ਕੋਲ ਇਹ ਹੈ ਕਿ ਮੇਰਾ ਘਰ ਵਸਾਇਆ ਜਾਵੇ, ਜਿਵੇਂ ਤੁਸੀਂ ਦੂਜਿਆਂ ਭੈਣਾਂ ਦੇ ਘਰ ਵਸਾਏ ਆ ਬਾਬਾ ਜੀ ਨੇ ਤੇ ਮਾਤਾ ਜੀ ਨੇ, ਉਵੇਂ ਮੇਰਾ ਵੀ ਘਰ ਵਸਾਉਣ, ਮੈਂ ਵੀ ਮੇਰੇ ਘਰੇ ਖੁਸ਼ ਰਵਾਂ।
ਤਾਂ ਤੁਸੀਂ ਨੇ ਵੀਡੀਓ ਵੇਖੀ ਆ, ਫਿਰ ਤੁਸੀਂ ਇੱਥੇ ਪਹੁੰਚੇ ਤੇ ਐਫੀਡੇਵਿਟ ਵਗੈਰਾ ਤੁਸੀਂ ਨੇ ਦਿੱਤਾ ਸਾਰਾ ਕੁਝ ਨਾ?
ਹਾਂਜੀ। ਹਾਂਜੀ, ਦੇਈ ਜਾਂਦੇ ਵੀਰਾ ਜੀ।
ਠੀਕ ਹੈ।
ਬਿਲਕੁਲ ਆਪਾਂ ਵੀ ਜਿਹੜੇ ਸਾਡੇ ਕੋਲ ਇੱਕ ਆਸ ਰੱਖ ਕੇ ਆਉਂਦੇ ਆਪਾਂ ਬਿਲਕੁਲ ਖੜੇ ਆ, ਕਿਉਂਕਿ ਭੀੜ ਹੀ ਆਪਾਂ ਧੀ ਧੀਆਂ ਵਾਸਤੇ ਚਲਾਈ ਹੋਈ ਆ। ਜਿਹੜੀਆਂ ਦੁਖੀ ਧੀਆਂ ਪੇਕੇ ਘਰ ਇਹਨਾਂ ਚਿਰ ਹੋ ਗਿਆ ਬੈਠਿਆਂ ਨੂੰ, ਉਹਨਾਂ ਨੂੰ ਘਰਾਂ ਦੇ ਵਿੱਚ ਦੋਨੇ ਪੱਖ ਸੁਣ ਕੇ ਬਿਠਾਇਆ ਜਾਵੇ ਤੇ ਇਹਨਾਂ ਦਾ ਸਾਥ ਜ਼ਰੂਰ ਦੇਵਾਂਗੇ। ਸੱਚਾਈ ਉਹਨਾਂ ਦਾ ਵੀ ਪੱਖ ਸੁਣਾਂਗੇ ਵੀ ਕੀ ਤੁਹਾਡਾ ਪੱਖ ਆ, ਵੀ ਕਾਹਨੂੰ ਇਹਨਾਂ ਨੂੰ ਘਰੇ ਨਹੀਂ ਰੱਖਦੇ। ਦੋਨਾਂ ਤਰ੍ਹਾਂ ਦੇ ਪੱਖ ਸੁਣ ਕੇ ਫਿਰ ਇਹਨਾਂ ਨੂੰ ਘਰੇ ਜ਼ਰੂਰ ਛੱਡ ਕੇ ਆਵਾਂਗੇ।
ਹਾਂ, ਪੱਖ ਉਹਨਾਂ ਦਾ ਵੀ ਲਵਾਂਗੇ, ਉਹਨਾਂ ਨੂੰ ਵੀ ਮੌਕਾ ਦੇਵਾਂਗੇ ਆਪਣਾ ਕੋਈ ਦੱਸਣ ਵੀ ਕੀ ਗੱਲਬਾਤ ਆ ਸਾਰੀ।
ਹਾਂਜੀ ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਮੇਨ ਗੱਲ ਮਾਵਾਂ ਦੀ ਉਹ ਗਲਤੀ ਆ ਜਿਹੜਾ ਆਪਣੇ ਨੂੰਹ ਨੂੰ ਇੱਜ਼ਤ ਘੱਟ ਦਿੰਦੀਆਂ ਵਾ, ਧੀਆਂ ਨੂੰ ਵੱਧ ਦੇਣ ਲੱਗ ਪੈਂਦੀਆਂ। ਤੇ ਜਦੋਂ ਆਪਦੀਆਂ ਧੀਆਂ ਨਾਲ ਇਸ ਤਰ੍ਹਾਂ ਹੁੰਦੀ ਆ, ਫਿਰ ਮੁੜ ਕੇ ਹਿੱਕ ਤਾਣ ਕੇ ਖੜਦੇ ਆ ਵੀ ਸਾਡੀਆਂ ਕੁੜਮਣੀਆਂ ਦੀ ਗਲਤੀ ਆ, ਵੀ ਆਪਦੀਆਂ ਧੀਆਂ ਦੀ ਗਲਤੀ। ਜੇ ਤੁਸੀਂ ਆਪਣੀਆਂ ਧੀਆਂ ਦਾ ਪੱਖ ਪੂਰਦੀਆਂ ਵਾ ਤੇ ਫਿਰ ਗਾਂਹ ਕੁੜਮਣੀਆਂ ਤੁਹਾਡੀਆਂ ਨੀ ਪੱਖ ਪੂਰਨਗੀਆਂ, ਉਹ ਵੀ ਤੇ ਫਿਰ ਧੀਆਂ ਨਾਲ ਖੜਦੀਆਂ ਜਦੋਂ ਤੁਸੀਂ ਆਪਦੀਆਂ ਨੂੰਹਾਂ ਛੱਡ ਕੇ ਆਪਣੀਆਂ ਧੀਆਂ ਨਾਲ ਖੜਦੀਆਂ ਵਾ।
ਜ਼ਿਆਦਾ ਰੋਲ ਨਨਾਣਾਂ ਦਾ ਤੇ ਸੱਸਾਂ ਦਾ ਹੀ ਹੁੰਦਾ ਜੀ, ਇਹੀ ਨਹੀਂ ਘਰ ਵਸਣ ਦੇ ਪੁੱਤਾਂ ਦੇ।
ਜ਼ਿਆਦਾ ਇਹਨਾਂ ਦਾ ਹੀ ਹੁੰਦਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।